ਦਿੱਲੀ ਦੇ ਵਿੱਚ ਇਹ ਮੁਕਾਬਲਾ ਹੋਇਆ। ਇਹਦੇ ਵਿੱਚ ਮਿਸਿਸ ਇੰਡੀਆ, ਮਿਸਟਰ ਇੰਡੀਆ ਤੇ ਮਿਸ ਇੰਡੀਆ ਦੇ ਵਿੱਚ ਪਾਰਟਿਸਪੈਂਟਸ ਨੇ ਪਾਰਟਿਸਪੇਟ ਕੀਤਾ। ਆਲ ਓਵਰ ਇੰਡੀਆ ਦੇ ਵਿੱਚ ਹਰੇਕ ਸਟੇਟ ਵਿੱਚੋਂ ਇਹਦੇ ਵਿੱਚ ਕੰਟੈਸਟੈਂਟ ਆਏ ਤੇ ਇਸ ਵਿੱਚ ਮੇਰਾ ਟੈਲੈਂਟ ਰਾਊਂਡ ਵੀ ਹੋਇਆ, ਰੈਂਪ ਵਾਕ ਵੀ ਹੋਈ, ਕੁਐਸਚਨ ਆਨਸਰ ਰਾਊਂਡ ਵੀ ਹੋਇਆ। ਉਹਦੇ ਵਿੱਚੋਂ ਮੈਂ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਆਈ ਹਾਂ।
ਕਿਹੜੇ ਕਿਹੜੇ ਤੁਹਾਨੂੰ ਅਵਾਰਡ ਮਿਲੇ ਨੇ?
ਮਿਸਿਸ ਪੰਜਾਬ ਦਾ ਅਵਾਰਡ ਮਿਲਿਆ ਹੈ ਤੇ ਮਿਸਿਸ ਟੈਲੈਂਟ ਦਾ।
ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਤੁਹਾਨੂੰ ਪੰਜਾਬ ਦੇ ਵਿੱਚ ਤੁਸੀਂ ਆਏ ਹੋ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਆਈ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਹੋਰ ਵੀ ਲੇਡੀਜ਼ ਜਿਹੜੀਆਂ ਕਿ ਇਸ ਫੀਲਡ ਵਿੱਚ ਆਉਣਾ ਚਾਹੁੰਦੀਆਂ ਹਨ ਤੇ ਉਹਨਾਂ ਵਿੱਚ ਟੈਲੈਂਟ ਹੈ, ਉਹ ਅੱਗੇ ਆਉਣ ਤੇ ਇਸ ਵਿੱਚ ਵੀ ਆਪਣਾ ਅੱਗੇ ਵਧਣ।
ਤੁਸੀਂ ਨਾਲ ਨਾਲ ਸੋਸ਼ਲ ਵਰਕ ਵੀ ਕਰ ਰਹੇ ਹੋ, ਪਰਿਵਾਰ ਵੀ ਸਾਂਭ ਰਹੇ ਹੋ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਹੋਵੇਗਾ ਤੁਹਾਨੂੰ।
ਹਾਂਜੀ, ਕਈ ਵਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਪਰ ਫੈਮਿਲੀ ਦੀ ਪੂਰੀ ਸਪੋਰਟ ਮਿਲੀ, ਜਿਸ ਕਾਰਨ ਮੈਂ ਅੱਗੇ ਵੱਧਦੀ ਗਈ ਤੇ ਮੈਂ ਸਮਾਜ ਸੇਵਾ ਦੇ ਕੰਮ ਵੀ ਕਰਦੀ ਰਹੀ ਹਾਂ ਤੇ ਨਾਲ ਨਾਲ ਆਪਣੇ ਸ਼ੌਂਕ ਵੀ ਪੂਰੇ ਕਰਦੀ ਰਹੀ।
ਜ਼ਿਆਦਾਤਰ ਕਈ ਪਰਿਵਾਰ ਹੁੰਦੇ ਆ, ਲੇਡੀਜ਼ ਨੂੰ ਜ਼ਿਆਦਾ ਘਰੋਂ ਨਿਕਲਣ ਨਹੀਂ ਦਿੰਦੇ ਹੈਗੇ, ਉਹਨਾਂ ਨੂੰ ਕੀ ਮੈਸੇਜ ਦੇਵੋਗੇ?
ਮੈਂ ਉਹਨਾਂ ਨੂੰ ਮੈਸੇਜ ਦੇ ਰਹੀ ਹਾਂ ਕਿ ਅੱਜ ਕੋਈ ਵੀ ਲੇਡੀ ਹਰੇਕ ਕੰਮ ਦੇ ਵਿੱਚ ਹਰੇਕ ਲੇਡੀ ਨੂੰ ਅੱਗੇ ਆਉਣਾ ਚਾਹੀਦਾ ਹੈ। ਕੋਈ ਵੀ ਲੇਡੀ ਕਿਸੇ ਤੋਂ ਘੱਟ ਨਹੀਂ ਹੈ। ਹਰੇਕ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾ ਹੈ ਤੇ ਫੈਮਿਲੀ ਨੂੰ ਉਸ ਦੀ ਪੂਰੀ ਸਪੋਰਟ ਕਰਨੀ ਚਾਹੀਦੀ ਹੈ ਤਾਂ ਕਿ ਉਹ ਅੱਗੇ ਵਧਣ।
ਦੇਖੋ ਜੀ, ਵੈਸੇ ਤੁਸੀਂ ਗੱਲ ਕਹੀ ਹੈ ਮੋਗੇ ਦੀ, ਤੇ ਮੋਗੇ ਦੀਆਂ ਬੜੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਬੜਾ ਨਿਮਾਣਾ ਖੱਟਿਆ ਔਰ ਇਸ ਵਾਰ ਵੈਨਿਕਾ ਗੋਇਲ ਮੈਡਮ ਨੇ ਜਿਹੜਾ ਮਿਸਿਸ ਪੰਜਾਬ ਦਾ ਟਾਈਟਲ ਜਿਹੜਾ ਹੈਗਾ, ਜਿਹਦੇ ਕੋਲ ਆਲ ਇੰਡੀਆ ਤੋਂ ਪਾਰਟਿਸਪੈਂਟ ਆਏ ਸੀ, ਦਿੱਲੀ ਵਿਖੇ ਹੋਇਆ, ਉਹਦੇ ਵਿੱਚ ਪੋਜੀਸ਼ਨ ਹਾਸਲ ਕਰਕੇ ਉਹਨਾਂ ਨੇ ਬੜਾ ਮੋਗੇ ਦੇ ਜ਼ਿਲ੍ਹੇ ਦਾ ਨਾਂ ਰੌਸ਼ਨ ਕੀਤਾ ਔਰ ਪੰਜਾਬ ਦਾ ਨਾਂ ਰੌਸ਼ਨ ਕੀਤਾ। ਔਰ ਜਿਹੜੇ ਮੈਡਮ ਵੈਨਿਕਾ ਗੋਇਲ ਨੇ, ਮੈਂਬਰ ਨੇ ਰਾਧੇ ਫਿਟਨੈਸ ਸੈਂਟਰ ਦੇ, ਜਿਹਨੂੰ ਕਿ ਰਾਜਸ਼੍ਰੀ ਸ਼ਰਮਾ ਜੀ ਜਿਹੜੇ ਹੈੱਡ ਕਰਦੇ ਨੇ ਸੈਂਟਰ ਨੂੰ, ਔਰ ਮੈਂ ਸਮਝਦਾ ਕਿ ਜਿਹੜੀਆਂ ਇਹ ਸੈਂਟਰ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਨੇ ਔਰ ਉਹਨਾਂ ਦੇ ਮੁਤਾਬਕ ਜਿਹੜਾ ਹੈਗਾ ਤੁਹਾਡੇ ਜਿਹੜੀ ਬਾਡੀ ਦੀ ਫਿਗਰ ਹੈਗੀ ਹੈ ਜਾਂ ਤੁਹਾਡੀ ਜਿਹੜੀ ਚਿਹਰੇ ਦਾ ਗਲੋ ਹੈਗਾ ਹੈ ਜਾਂ ਤੁਹਾਡੀ ਜਿਹੜੀ ਕੌਨਫੀਡੈਂਸ ਲੈਵਲ ਹੈਗਾ, ਉਹਦੇ ਵਿੱਚ ਸਾਰਿਆਂ ਦੇ ਵਿੱਚ ਉਹ ਸਹਾਈ ਹੁੰਦੀਆਂ ਨੇ। ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਨਾਲ ਹੀ ਜਿਹੜੇ ਹੈਗੇ ਆ ਪਾਰਟੀਸਪੈਂਟ ਜਿਹੜੇ ਉੱਭਰ ਕੇ ਜਿਹੜੇ ਹੈਗੇ ਆ ਆਲ ਇੰਡੀਆ ਲੈਵਲ ਦੇ ਉੱਤੇ ਜਾਂਦੇ ਨੇ।
ਕਈ ਫੈਮਿਲੀ ਹੈਗੀ ਲੇਡੀਜ਼ ਨੂੰ ਉੱਪਰ ਨਹੀਂ ਜਾਣ ਨਹੀਂ ਚਾਹੁੰਦੀ ਤੇ ਜਾਣ ਨਹੀਂ ਦਿੰਦੇ, ਉਹਨਾਂ ਵਾਸਤੇ ਕਾਫੀ ਦਿੱਕਤਾਂ ਆਉਂਦੀਆਂ ਹੈਗੀਆਂ, ਉਹਨਾਂ ਨੂੰ ਕੀ ਕਹਿਣਾ?
ਦੇਖੋ ਸਰ, ਜਿਹੜੀਆਂ ਅੱਜ ਦਾ ਸਮਾਂ ਹੋਰ ਹੈ। ਅੱਜ ਤਾਂ ਤੁਸੀਂ ਦੇਖੋ ਹੁਣ ਕੱਲ੍ਹ ਹੀ ਸੀਜ਼ ਫਾਇਰ ਹੋ ਕੇ ਹਟਿਆ, ਔਰ ਤੁਸੀਂ ਦੇਖਿਆ ਹੋਣਾ ਜਦੋਂ ਡੀਜੀਓਐਸ ਬੈਠੇ ਹੁੰਦੇ ਸੀ ਤੇ ਰਾਈਟ ਐਂਡ ਲੈਫਟ ਸਾਈਡ ਤੇ ਦੋਨੇ ਲੇਡੀਜ਼ ਬੈਠੀਆਂ ਹੁੰਦੀਆਂ ਸੀ, ਲੜਕੀਆਂ ਬੈਠੀਆਂ ਸਾਡੀਆਂ। One is Sofiya Qureshi and another one is Vyomika Singh. ਤੁਸੀਂ ਦੇਖੋ ਕਿ ਉਹ ਜਿਹੜੇ ਡੀਜੀਓਐਸ ਜਿਹੜੇ ਹੈਗੇ ਨੇ ਮਿਸਟਰ ਰਾਏ, ਉਹ ਬਹੁਤ ਘੱਟ ਬੋਲਦੇ ਸੀ ਤੇ ਸਾਰੀ ਇਨਫੋਰਮੇਸ਼ਨ ਉਹ ਦਿੰਦੀਆਂ ਸੀ। ਤੇ ਲੜਕੀਆਂ ਹੁਣ ਜਿਹੜੀਆਂ ਹੈਗੀਆਂ ਨੇ ਉਹ ਬਰਾਬਰੀ ਨਹੀਂ, ਮਰਦਾਂ ਤੋਂ ਕਿਤੇ ਅੱਗੇ ਨਿਕਲ ਚੁੱਕੀਆਂ ਨੇ। ਹੁਣ ਉਹ ਸਮਾਂ ਨਹੀਂ ਰਿਹਾ। ਹੁਣ ਤਾਂ ਸਮਾਂ ਇਹ ਹੈ ਕਿ ਬਾਕੀ ਜੇ ਕੋਈ ਆਪਦੀ ਵਿਲ ਦੇ ਨਾਲ ਹੀ ਪਿੱਛੇ ਰਹਿ ਜਾਏ ਤਾਂ ਰਹਿ ਜਾਏ, ਅਦਰਵਾਈਜ਼ ਜਿਹੜੀਆਂ ਓਪਰਚੁਨਿਟੀਜ਼ ਨੇ ਉਹ ਤਾਂ ਲੇਡੀਜ਼ ਦੇ ਲਈ ਮਰਦਾਂ ਨਾਲੋਂ ਵੀ ਜ਼ਿਆਦਾ ਨੇ।
ਅੱਜ ਮਦਰ ਡੇ ਵੀ ਹੈਗਾ ਜੀ ਔਰ ਇੱਕ ਮਦਰ ਹੀ ਹੈਗੀ ਹੈ ਜਿਹੜੀ ਮੁਕਾਮ ਹਾਸਲ ਕਰਕੇ ਆਈ ਹੈ ਜੀ।
ਬਿਲਕੁਲ ਠੀਕ ਹੈ ਜੀ, ਇਹ ਮਦਰ ਡੇ ਹੈ। ਬਾਕੀ ਜਿਹੜੇ ਇਹ ਡੇ ਮਨਾਏ ਜਾਂਦੇ ਨੇ, ਚਾਹੇ ਮਦਰ ਡੇ ਆ, ਡਾਟਰ ਡੇ ਆ, ਸਨਸ ਡੇ ਆ, ਫਾਦਰਸ ਡੇ ਆ, ਇਹ ਸਾਰੇ ਵੈਸਟਰਨ ਕਲਚਰ ਦੇ। ਸਾਡੇ ਤਾਂ ਜਿਹੜਾ ਹੈਗਾ ਜਦੋਂ ਇੱਕ ਪੰਜਾਬ ਨਾਲ ਸੰਬੰਧ ਰੱਖਣ ਵਾਲਾ ਸ਼ਖਸ ਜਦੋਂ ਆਪਣੇ ਸਵੇਰੇ ਉੱਠ ਕੇ ਨਿਕਲ ਕੇ ਆਪਣੇ ਕੰਮ ਤੇ ਜਾਂਦਾ ਹੈ ਜਾਂ ਬੱਚਾ ਛੋਟਾ ਪੜ੍ਹਨ ਜਾਂਦਾ ਹੈ, ਤਾਂ ਉਹ ਆਪਣੇ ਮਾਂ ਦੇ ਪੈਰੀ ਹੱਥ ਲਾ ਕੇ ਹੀ ਜਾਂਦਾ ਹੈ, ਆਪਣਾ ਦਿਨ ਸ਼ੁਰੂਆਤ ਕਰਦਾ, ਤੇ ਉਹਦੇ ਲਈ ਤਾਂ ਰੋਜ਼ ਹੀ ਮਦਰ ਡੇ ਹੀ ਹੁੰਦਾ ਹੈ। ਸੋ ਮੈਂ ਇਹਨਾਂ ਦੇ ਨਾਲ ਸਾਰਿਆਂ ਨੂੰ ਵਧਾਈ ਵੀ ਦਿੰਦਾ ਮਦਰ ਡੇ ਦੀ, ਔਰ ਨਾਲ ਇਹ ਕਹਿੰਦਾ ਕਿ ਸਾਡੀਆਂ ਜਿਹੜੀਆਂ ਵੈਲਿਊਜ਼ ਨੇ, ਫੈਮਿਲੀ ਵੈਲਿਊਜ਼ ਨੇ ਜਾਂ ਕਲਚਰਲ ਵੈਲਿਊਜ਼ ਨੇ ਜਾਂ ਸੋਸ਼ਲ ਵੈਲਿਊਜ਼ ਨੇ, ਉਹ ਇਹ ਮਦਰ ਡੇ, ਫਾਦਰ ਡੇ ਇਹਨਾਂ ਤੋਂ ਬਹੁਤ ਉੱਪਰ ਨੇ। ਔਰ ਮੈਂ ਸਮਝਦਾ ਕਿ ਇਹ ਵੈਲਿਊਜ਼ ਨੂੰ ਗਾਂਹ ਲਾ ਕੇ ਤੁਸੀਂ ਬਹੁਤ ਅੱਗੇ ਤੱਕ ਚੱਲ ਸਕਦੇ ਹੋ।
ਕੈਨੇਡਾ ਦੇ ਵਿੱਚ ਵੀ ਇੱਕ ਪੰਜਾਬ ਦੀ, ਇੱਕ ਮੋਗਾ ਦੀ ਕੁੜੀ ਨੇ ਇੱਕ ਪਾਰਲੀਮੈਂਟ ਦੇ ਵਿੱਚ ਸੀਟ ਜਿੱਤ ਕੇ ਕਮਾਈ ਹੈ।
ਜੀ ਜੀ, ਬਿਲਕੁਲ ਠੀਕ ਹੈ ਜੀ। ਮੋਗਾ ਜਿਹੜਾ ਨੂੰ ਬੜਾ ਵੱਡਾ ਮਾਣ ਹੈ ਜੀ, ਕਿਉਂਕਿ ਮੋਗੇ ਜ਼ਿਲ੍ਹੇ ਦੇ ਵਿੱਚੋਂ 4 ਐਮਪੀ ਬਣੇ ਨੇ ਜੀ ਇਸ ਵਾਰ, ਔਰ ਇੱਕ ਇੱਥੇ ਆਪਣੇ ਮੋਗੇ ਹਾਕਮ ਕੇ ਕਵਾੜ ਦਾ ਹੈ ਜੀ, ਇੱਕ ਬਾਘੇ ਪੁਰਾਣੇ ਤੋਂ ਹੈ ਜੀ, ਐਂਡ ਇੱਕ ਬੁੱਕਣ ਵਾਲੇ ਤੋਂ ਹੈ ਜੀ, ਤੇ ਇੱਕ ਲੜਕੀ ਮੇਰਾ ਖਿਆਲ ਸ਼ਾਇਦ, ਹਾਂਜੀ, ਬਦਨੀ ਕਲਾਂ ਤੋਂ ਹੈ। ਸੋ ਚਾਰ ਇਸ ਵੇਲੇ ਐਮਪੀ ਬਣੇ ਨੇ, ਔਰ ਉਹਦਾ ਟਾਈਟਲ ਵੀ ਉੱਥੇ ਪੰਜਾਬ ਦੇ ਜਿਹੜਾ ਮਤਲਬ ਪੰਜਾਬ ਦੇ ਔਰ ਮੋਗੇ ਦੇ ਨਾਂ ਨਾਲ ਲਾਇਆ ਗਿਆ ਕਿ ਕੈਨੇਡਾ ਵਿੱਚ ਹੋਈ ਮੋਗਾ ਮੋਗਾ।
ਬੜਾ ਪ੍ਰਾਊਡ ਫੀਲ ਕਰ ਰਹੀ ਹਾਂ ਮੈਂ। ਪਹਿਲੀ ਗੱਲ ਤਾਂ ਆਪਣੇ ਜੋ ਫਿਟਨੈਸ ਸੈਂਟਰ 'ਚ ਕਾਫੀ ਟਾਈਮ ਤੋਂ ਆ ਰਹੀ ਹੈ ਔਰ ਇਹਨਾਂ ਦਾ ਸੁਪਨਾ ਸੀਗਾ, ਮੇਰੇ ਨਾਲ ਕਾਫੀ ਡਿਸਕਸ ਉਹ ਕਰਦੇ ਹੁੰਦੇ ਸੀਗੇ ਕਿ ਮੈਂ ਬਾਹਰ ਆਪਣੇ ਆਪ ਨੂੰ ਨਿਖਾਰਨਾ ਚਾਹੁੰਦੀ ਹਾਂ। ਔਰ ਜੋ ਉਹਨਾਂ ਦਾ ਟੈਲੈਂਟ ਸੀਗਾ, ਜਦੋਂ ਉਹ ਯੋਗਾ ਕਰਦੇ ਸੀ, ਐਰੋਬਿਕ ਕਰਦੇ ਸੀ, ਜੋ ਵੀ ਇਹਨਾਂ ਨੂੰ ਅਸੀਂ ਡਾਂਸ ਕਹਿੰਦੇ ਸੀ, ਤੁਸੀਂ ਆ ਸਾਰਿਆਂ ਨੂੰ ਡਾਂਸ ਸਿਖਾਓ, ਜਿਹੜਾ ਇਹਨਾਂ ਦਾ ਦਬਿਆ ਹੋਇਆ ਟੈਲੈਂਟ ਹੈ, ਉਹ ਮੈਨੂੰ ਦਿਖਿਆ ਕਿ ਕਾਫੀ ਅੱਛਾ ਡਾਂਸ ਵਗੈਰਾ, ਕੌਨਫੀਡੈਂਸ ਇਹਨਾਂ 'ਚ ਹੈਗਾ ਹੈ। ਪਰ ਕਈ ਵਾਰੀ ਸਥਿਤੀਆਂ ਆਪਣੀਆਂ ਐਸੀਆਂ ਹੋ ਜਾਂਦੀਆਂ ਕਿ ਲੇਡੀਜ਼ ਥੋੜਾ ਜਿਹਾ ਆਪਣੇ ਘਰੇਲੂ ਨੂੰ ਰਹਿ ਕੇ ਜਾਂ ਕਿਵੇਂ ਮਰਜ਼ੀ ਬਾਹਰ ਨਹੀਂ ਜਾਂਦੀਆਂ, ਲੇਕਿਨ ਬੜਾ ਇਹਨਾਂ ਨੂੰ ਆਪਦੇ ਵੱਲੋਂ ਵੀ ਮੈਨੂੰ ਬੜਾ ਕੌਨਫੀਡੈਂਸ ਦਵਾਇਆ। ਔਰ ਯੋਗਾ ਦੇ ਆਪਾਂ ਸੋਸ਼ਲ ਮੀਡੀਆ ਤੇ ਜੋ ਵੀ ਆਪਾਂ ਕੰਮ ਕਰਦੇ ਹਾਂ ਜਾਂ ਫਿਟਨੈਸ ਸੈਂਟਰ 'ਚ ਆਉਂਦੇ ਆ, ਇਹਦੇ ਨਾਲ ਦੇ ਯੋਗਾ ਦੇ ਨਾਲ ਨਾਲ ਕੌਨਫੀਡੈਂਸ ਬਹੁਤ ਜ਼ਿਆਦਾ ਵੱਧਦਾ ਹੈ। ਤੇ ਮੈਂ ਵੀ ਇਹਨਾਂ ਨੂੰ ਕਾਫੀ ਕਿਹਾ ਵੀ ਤੁਸੀਂ ਸਾਨੂੰ ਅੱਗੇ ਵਧਣਾ ਚਾਹੀਦਾ, ਤੇ ਇਸ ਕਰਕੇ ਇਹ ਗਏ ਔਰ ਉੱਥੇ ਇੰਡੀਆ ਲੈਵਲ ਦਾ ਪ੍ਰੋਗਰਾਮ ਹੋਇਆ। ਪੂਰੇ ਇੰਡੀਆ ਦੇ ਵਿੱਚੋਂ ਕਾਫੀ ਲੇਡੀਜ਼ ਔਰ ਜੈਂਟਸ ਕਾਫੀ ਉੱਥੇ ਆਏ ਸੀ, ਜਿਹਦੇ ਕੈਟਵਾਕ ਵੀ ਹੋਈ ਆ, ਮਾਡਲਿੰਗ ਹੋਇਆ ਜਾਂ ਡਾਂਸ ਵੀ ਹੋਇਆ। ਉਹਦੇ ਵਿੱਚ ਪੰਜਾਬ ਦੇ ਵਿੱਚੋਂ ਵੈਨਿਕਾ ਗੋਇਲ ਆਪਣੇ ਮਿਸਿਸ ਪੰਜਾਬ ਬਣ ਕੇ ਆਏ ਆ, ਤੇ ਜਿਹਦੇ 'ਚ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਔਰ ਬਹੁਤ ਜ਼ਿਆਦਾ ਇਸ ਗੱਲ ਦਾ ਪ੍ਰਾਊਡ ਤੇ ਮਾਣ ਹੈ ਕਿ ਆਪਣੇ ਪਹਿਲੀ ਗੱਲ ਤਾਂ ਪੰਜਾਬ ਦੀ ਲੜਕੀ ਹੈ, ਫਿਰ ਦੂਸਰੀ ਮੋਗੇ ਦੀ ਲੜਕੀ ਹੈ, ਫਿਰ ਤੀਸਰਾ ਮੇਰੇ ਫਿਟਨੈਸ ਸੈਂਟਰ 'ਚ ਆ ਰਹੀ ਹੈ, ਤੇ ਇਸ ਗੱਲ ਦੀ ਬੜੀ ਜ਼ਿਆਦਾ ਖੁਸ਼ੀ ਹੈ।
ਤੁਸੀਂ ਵੀ ਇੱਕ ਮਹਿਲਾ ਹੋ, ਮਹਿਲਾ ਨੂੰ ਕਾਫੀ ਜ਼ਿਆਦਾ ਦਿੱਕਤਾਂ ਆਉਂਦੀਆਂ, ਅਗਰ ਕੋਈ ਨਾ ਬਣਾਉਣਾ ਹੋਵੇ, ਕਾਫੀ ਜ਼ਿਆਦਾ ਉਂਗਲਾਂ ਵੀ ਉੱਠਦੀਆਂ ਹੈਗੀਆਂ, ਦਿੱਕਤਾਂ ਵੀ ਆਉਂਦੀਆਂ, ਪਰਿਵਾਰ ਵੀ ਸਾਂਭਣਾ, ਕੀ ਕਹੋਗੇ?
ਮੈਂ ਬਸ ਇਹੀ ਕਹੂੰਗੀ ਕਿ ਆਪਣੇ ਆਉਣ ਲਈ ਤਾਂ ਦੇਖੋ ਟਾਈਮ ਤਾਂ ਕੱਢਣਾ ਚਾਹੀਦਾ। ਦਿੱਕਤਾਂ ਬਹੁਤ ਹੁੰਦੀਆਂ, ਮੈਂ ਵੀ ਇੱਕ ਮਹਿਲਾ ਹੈ, ਦਿੱਕਤ ਤਾਂ ਮੈਨੂੰ ਵੀ ਹੈਗੀ ਹੈ, ਲੇਕਿਨ ਅਰੇਂਜ ਥੋੜਾ ਜਿਹਾ ਅਗਰ ਜਿੱਥੇ ਕਹਿੰਦੇ ਆ ਜਿੱਥੇ ਚਾਹ ਉੱਥੇ ਰਾਹ, ਥੋੜਾ ਜਿਹਾ ਆਪਦੀ ਵੀ ਚਾਹ ਹੁੰਦੀ ਹੈ, ਆਪਣੇ ਆਪ ਨੂੰ ਥੋੜਾ ਝਿਜਕ ਹੁੰਦੀ ਹੈ ਲੇਡੀਜ਼ ਨੂੰ, ਥੋੜਾ ਇਹ ਹੁੰਦਾ ਕਿ ਅਸੀਂ ਕਹਾਂਗੇ ਸਮਾਜ ਕੀ ਕਹੇਗਾ, ਬਾਹਰ ਕੀ ਕਹੇਗਾ। ਮੈਂ ਵੈਸੇ ਹੀ ਨੇਚਰ ਪਾਰਕ 'ਚ ਕਾਫੀ ਲੇਡੀਜ਼ ਹੈ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦੀ ਹੁੰਦੀ ਸੀ, ਤੇ ਸ਼ੁਰੂ ਸ਼ੁਰੂ ਦੇ ਵਿੱਚ ਹਰ ਲੇਡੀਜ਼ ਨੇ ਇਹੀ ਕਹਿਣਾ ਕਿ ਨਹੀਂ, ਮੇਰੀ ਵੀਡੀਓ ਨਾ ਬਣਾਉਣਾ, ਕੋਈ ਸੋਸ਼ਲ ਮੀਡੀਆ ਤੇ ਨਾ ਪਾਣਾ, ਕੋਈ ਦੇਖੇਗਾ ਤਾਂ ਮੈਨੂੰ ਕੀ ਕਹੇਗਾ। ਲੇਕਿਨ ਧੀਰੇ ਧੀਰੇ ਉਹ ਤੁਸੀਂ 200 250 ਲੇਡੀਜ਼ ਹੀ ਅੱਜ ਉਹ ਇੰਨਾ ਆਪਣੇ ਆਪ ਨੂੰ ਆਪਣੀ ਆਪਣੀ ਗਰੁੱਪ ਦੇ ਵਿੱਚ ਵੀ ਉਹ ਕਾਫੀ ਇੰਜੋਏ ਵੀ ਕਰ ਰਹੀ ਹੈ, ਬਹੁਤ ਅਲੱਗ-ਅਲੱਗ ਉਹ ਸੰਸਥਾ ਬਣਾ ਕੇ ਵੀ ਕੰਮ ਕਰ ਰਹੀ ਹੈ। ਜਦੋਂ ਮੈਂ ਉਹਨਾਂ ਨੂੰ ਦੇਖਦੀ ਹਾਂ ਕਿ ਕਾਫੀ ਕੰਮ ਕਰ ਰਹੀ ਹੈ, ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੁੰਦੀ ਹੈ, ਤੇ ਐਸੇ ਕਰਕੇ ਮੈਂ ਹਰ ਲੇਡੀਜ਼ ਨੂੰ ਅੱਗੇ ਲੈ ਕੇ ਆਉਣ ਦੀ ਪੂਰੀ ਕੋਸ਼ਿਸ਼ ਕਰਦੀ ਹਾਂ, ਉਹਨਾਂ ਦਾ ਜੋ ਮਨ ਦੇ ਵਿੱਚ ਝਿਜਕ ਹੁੰਦੀ ਹੈ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰਦੀ ਹਾਂ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਂ ਜੀ ਹਰ ਲੇਡੀਜ਼ ਨੂੰ, ਅੱਜ ਮਦਰਸ ਡੇ ਹੈ ਤੇ ਮਦਰਸ ਡੇ ਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਹਰ ਲੇਡੀਜ਼ ਨੂੰ ਆਪਣੇ ਆਪ ਨੂੰ ਨਿਖਾਰਨ ਦਾ ਮੌਕਾ ਜ਼ਰੂਰ ਮਿਲਣਾ ਚਾਹੀਦਾ ਹੈ। ਜੋ ਉਹਨਾਂ ਦੇ ਹਸਬੰਡ ਹੈ ਜਾਂ ਉਹਨਾਂ ਦੇ ਮਦਰ ਇਨ ਲੋ ਹੈ, ਫਾਦਰ ਇਨ ਲੋ ਹੈ, ਉਹਨਾਂ ਨੂੰ ਵੀ ਥੋੜਾ ਚਲੋ ਹਰ ਲੇਡੀਜ਼ ਨੂੰ ਆਪਣੇ ਘਰ ਦੀ ਜ਼ਿੰਮੇਵਾਰੀਆਂ ਤੋਂ ਨਾਲ ਨਾਲ ਥੋੜਾ ਜਿਹਾ ਆਪਣੇ ਆਪ ਦਾ ਜਿਹੜਾ ਟੈਲੈਂਟ ਹੈ ਉਹ ਬਾਹਰ ਨਿਕਾਲਣਾ ਚਾਹੀਦਾ ਹੈ ਔਰ ਘਰਦਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ।